ਖਾਲਸਾ।
ਵਾਹਿਗੁਰੂ ਜੀ ਕੀ
ਫਤਿਹ।
ਆਪਣੇ ਮਾਤਾ ਜੀ ਦਾ ਨਾਮ ਕੀ ਆ?
ਗੁਰੂ ਮਾਤਾ ਸਾਹਿਬ ਕੌਰ ਜੀ।
ਤੇ ਪਿਤਾ ਜੀ ਦਾ ਨਾਮ ਕੀ ਆ?
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ।
ਤੇ ਆਪਣੇ ਦਾਦੀ ਜੀ ਦਾ ਨਾਮ ਕੀ ਆ? ਮਾਤਾ।
ਮਾਤਾ ਗੁਜਰ ਕੌਰ ਜੀ।
ਹਾਂਜੀ। ਤੇ ਆਪਣੇ ਦਾਦਾ ਜੀ ਦਾ ਨਾਮ ਕੀ ਆ? ਸ਼੍ਰੀ ਗੁਰੂ
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸਾਹਿਬਜ਼ਾਦੇ ਕਿੰਨੇ ਆ?
ਚਾਰ।
ਬਾਬਾ ਅਜੀਤ ਸਿੰਘ ਜੀ।
ਅਜੀਤ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ
ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।